ਸੰਗਤ ਜੀ, ਇਨਸਾਨੀਅਤ ਇੱਕ ਵਾਰ ਫੇਰ ਸ਼ਰਮਸਾਰ ਹੋਈ। ਕਿੰਨਾ ਕੁ ਭਿਆਨਕ ਮੰਜ਼ਰ ਹੋਏਗਾ ਜਦ ਦੋ ਤੋਂ ਤਿੰਨ ਕੁੱਤੇ ਮਾਤਾ ਨੂੰ ਨੋਚ ਕੇ ਖਾ ਰਹੇ ਹੋਣ। ਬਹੁਤ ਦੂਰ ਦੀ ਗੱਲ ਘਟਨਾ ਨਹੀਂ ਹੈਗੀ, ਖੰਨੇ ਸ਼ਹਿਰ ਦੀ ਘਟਨਾ ਹੈ। ਸਾਡੇ ਸ਼ਹਿਰ ਦੇ ਵਿੱਚ, ਸਾਡੇ ਆਸ-ਪਾਸ ਸਮਾਜ ਦੇ ਵਿੱਚ ਇਹ ਸਭ ਹੋ ਰਿਹਾ ਹੈ। ਭੈਣ ਜੀ, ਨੇੜੇ ਆ ਕੇ ਦਿਖਾਇਓ ਮਾੜਾ ਜਿਹਾ, ਕੁੱਤਿਆਂ ਨੇ ਮਾਤਾ ਦਾ ਹਾਲ ਕਿਆ ਕਰਤਾ ਭੈਣ ਜੀ। ਔਰ ਉਸ ਤੋਂ ਬਾਅਦ ਹੋਇਆ ਕਿਆ ਨਾ? ਹਾਂਜੀ।
ਜਿਉਂਦੇ ਜਾਗਦੇ ਰਹੋ।
ਬਹੁਤ ਸ਼ੁਕਰ ਮਾਤਾ।
ਮੈਂ ਤਾਂ ਇੱਕ
ਕਿੰਨੇ ਕਿੰਨੇ ਕੁੱਤੇ ਪੈ ਗਏ ਸੀਗੇ?
ਕੁੱਤੇ ਗਿਣੇ ਨਹੀਂ ਆ ਬਾਬਾ ਜੀ।
ਕੁੱਤੇ ਗਿਣੇ ਨਹੀਂ, ਵੱਧ ਸੀਗੇ। ਐਨੀਮਲ ਲਵਰਸ ਆਪਣੀ ਕਹਾਣੀ ਕਹਿਣਗੇ, ਉਹ ਵੀ ਮੁਬਾਰਕ ਨੇ ਆਪਣੀ ਗੱਲ, ਕਿਸੇ ਨੂੰ ਕਿਆ ਕਹੀਏ। ਬਟ ਤੁਸੀਂ ਮੰਨੋਗੇ, ਮਾਤਾ ਨੂੰ ਖੰਨੇ ਹਸਪਤਾਲ ਵਿੱਚ ਲੋਕਾਂ ਨੇ ਭਰਤੀ ਕਰਾਇਆ, ਮੁੰਡਿਆਂ ਨੇ ਇਕੱਠੇ ਹੋ ਕੇ, ਔਰ ਹਮੇਸ਼ਾ ਹੀ ਤਰ੍ਹਾਂ ਉਹਨਾਂ ਨੇ ਰੈਫਰ ਕਰਤਾ ਰਜਿੰਦਰਾ ਹਸਪੀਟਲ ਪਟਿਆਲੇ। ਕਿੰਨਾ ਵੱਡਾ ਹਸਪੀਟਲ ਹੈ ਨਾ, ਕਿੰਨਾ ਵੱਡਾ ਹਸਪੀਟਲ ਹੈ, ਬਟ ਮਾਤਾ ਨੂੰ ਉੱਥੇ ਕੋਈ ਕਿਸੇ ਤਰ੍ਹਾਂ ਦਾ ਟ੍ਰੀਟਮੈਂਟ ਨਹੀਂ ਦਿੱਤਾ। ਅਲਟੀਮੇਟਲੀ ਉਹਨਾਂ ਮੁੰਡਿਆਂ ਨੇ ਸਾਨੂੰ ਕੰਟੈਕਟ ਕੀਤਾ ਔਰ ਐਸਐਸਐਸਜੀ ਸੈਂਟਰ ਮਦਨਹੇੜੀ, ਖਰੜ ਦੇ ਨੇੜੇ, ਜ਼ਿਲ੍ਹਾ ਮੋਹਾਲੀ ਦੇ ਵਿੱਚ, ਇੱਥੇ ਮਾਤਾ ਨੂੰ ਭੇਜਿਆ ਗਿਆ। ਇੱਦਾਂ ਦੀ ਪਤਾ ਨਹੀਂ ਕਿੰਨੀ ਮਾਤਾਵਾਂ ਨੂੰ ਕੁੱਤੇ ਵੱਢ ਰਹੇ ਨੇ, ਸੜਕਾਂ ਤੇ ਪਈਆਂ ਨੇ, ਬਜ਼ੁਰਗ ਫਲਾਈਓਵਰ ਥੱਲੇ ਥੱਲੇ ਪਏ ਨੇ, ਕੀੜੇ ਪਏ ਨੇ, ਹਨਾ। ਇਹ ਮਾਤਾ ਸਾਡੇ ਕੋਲ ਮਹੀਨਾ ਤੋਂ ਮਹੀਨਾ ਨਾ ਆਉਂਦੀ ਤਾਂ ਕਿੰਨਾ ਕੁ ਭਿਆਨਕ ਮੰਜ਼ਰ ਹੁੰਦਾ, ਇੱਥੋਂ ਕੀੜੇ ਗਿਰ ਰਹੇ ਹੁੰਦੇ ਮੂੰਹ ਤੋਂ। ਇਹਨਾਂ ਹਾਲਾਤਾਂ ਦੇ ਵਿੱਚ ਮਾਤਾ ਨੇ ਪਹੁੰਚਣਾ ਸਾਡੇ ਕੋਲ। ਭੈਣ ਜੀ,
ਓ ਓ
बस बस बस, एक मिनट रुक जाओ, बस हो गया।
ਕੰਟਰੋਲ ਕਰ ਲਾਂਗੇ ਅਸੀਂ?
हाँ जी।
ਹਾਂ।
हाँ जी, हाँ जी।
ਜੇ ਅਸੀਂ ਕੰਟਰੋਲ ਕਰ ਸਕਦੇ ਹਾਂ ਤੇ ਬੜੇ ਬੜੇ ਸਰਕਾਰੀ ਹਸਪਤਾਲ ਪਟਿਆਲਾ, ਰਜਿੰਦਰਾ ਵਰਗੇ ਪਟਿਆਲੇ। ਸ਼ੇਅਰ ਜ਼ਰੂਰ ਕਰਿਓ ਭਗਵੰਤ ਮਾਨ ਨੂੰ, ਸੀਐਮ ਨੂੰ, ਪੰਜਾਬ ਦੇ ਹੈਲਥ ਮਿਨਿਸਟਰ ਨੂੰ, ਪਟਿਆ ਰਜਿੰਦਰਾ ਹਸਪੀਟਲ ਨੂੰ ਟੈਗ ਜ਼ਰੂਰ ਕਰਿਓ। ਇਹ ਸਾਡੇ ਸਮਾਜ ਦੇ ਹਾਲਾਤ ਨੇ, ਇਹ ਸਾਡੇ ਸਰਕਾਰੀ ਮਸ਼ੀਨਰੀ ਦੇ ਹਾਲਾਤ। ਇੱਕ ਇਨਸਾਨੀਅਤ ਪੱਖ ਮੂਹਰੇ ਰੱਖਦੇ ਹੋਏ ਮਾਤਾ ਨੂੰ ਐਡਮਿਟ ਕਰਕੇ ਫਸਟ ਏਡ ਟ੍ਰੀਟਮੈਂਟ ਵੀ ਨਹੀਂ ਦਿੱਤਾ। ਦੱਸਿਆ ਜਾਂਦਾ ਹੈ ਭੈਣ ਜੀ, ਇਹਨਾਂ ਦੇ ਡੌਗ ਵਾਲੇ ਇੰਜੈਕਸ਼ਨ ਲੱਗੇ?
नहीं भैया।
ਇੰਜੈਕਸ਼ਨ ਵੀ ਨਹੀਂ ਲੱਗੇ? ਕਿਆ ਕਹਿੰਦੇ?
नहीं लगा, वो लगाना है, अभी हमें लगाना पड़ेगा, लगवाना हाँ।
ਆਪਾਂ ਲੈ ਕੇ ਜਾਣਾ। ਡੌਗ ਟ੍ਰੀਟਮੈਂਟ ਦੇ ਤਿੰਨ ਇੰਜੈਕਸ਼ਨ ਲੱਗਦੇ ਆ, ਉਹ ਮਾਤਾ ਦੇ ਉਹ ਵੀ ਨਹੀਂ ਲੱਗੇ।
ਵੀਰੇ ਚੱਲ ਨਹੀਂ, ਜੇ ਅਗਰ ਤੁਸੀਂ ਮੈਨੂੰ ਗੱਡੀ ਲੈ ਦੋ ਨਾ, ਚੱਲ ਨਹੀਂ ਸਕਦੀ।
ਤੁਸੀਂ ਚੱਲ ਨਹੀਂ ਸਕਦੇ?
ਨਾ।
ਚੂੜਾ ਮਾਤਾ ਦਾ ਅੱਡ ਟੁੱਟਿਆ ਹੋਇਆ, ਚੂੜਾ ਅੱਡ ਟੁੱਟਿਆ ਹੋਇਆ, ਤਾਂ ਹੀ ਤਾਂ ਭੱਜ ਨਹੀਂ ਪਾਈ ਜਦ ਕੁੱਤੇ ਪਏ। ਪਲੀਜ਼ ਇਹਨਾਂ ਹਾਲਾਤਾਂ ਨੂੰ ਜ਼ਰੂਰ ਸ਼ੇਅਰ ਕਰੋ। ਪਤਾ ਨਹੀਂ ਕਿੰਨੇ ਕਿ ਤੁਸੀਂ ਜਿਹੜੇ ਪੇਸ਼ੈਂਟ ਪਏ ਨੇ, ਬਜ਼ੁਰਗ ਪਏ ਨੇ ਫਲਾਈਓਵਰਾਂ ਤੋਂ, ਫਲਾਈਓਵਰਾਂ ਦੇ ਥੱਲੇ ਜਿਹੜੇ ਲੋਕ ਅਹ, ਸੜਕਾਂ ਤੇ ਪਏ ਨੇ, ਤੁਸੀਂ ਉਹਨਾਂ ਦੀ ਮਦਦ ਕਰਦੇ ਹੋ, ਜ਼ਿੰਦਗੀਆਂ ਬਚਾਉਣ ਦੇ ਵਿੱਚ ਸਹਿਯੋਗ ਕਰਦੇ ਹੋ।
ਅਰੇ ਅਰੇ
ਲੋਕ ਸਾਨੂੰ ਕੰਟੈਕਟ ਕਰ ਦਿੰਦੇ ਆ। ਹਾਂਜੀ ਮਾਤਾ।
ਅਰੇ ਅਰੇ ਅ ਇੱਥੋਂ ਹੋਇਆ।
ਆ ਟੁੱਟਿਆ ਹੋਇਆ ਸਾਰਾ?
ਹਾਂ ਹਾਂ।
ਹਾਂ, ਇਹ ਇਹ ਸਾਰੀ ਪੱਟ ਦੀ ਹੱਡੀ ਟੁੱਟੀ ਹੋਈ ਹੈ
ਨਹੀਂ, ਸਾਰੀ ਨਹੀਂ ਹੈ ਹੱਡੀ ਬਸ ਅੱਗੇ ਦੀ।
ਚੂਲੇ ਦੀ।
ਹਾਂ, ਉਹ ਕਈ ਅੱਗੇ ਨਾ ਜੇ ਆਪਣੇ ਆਪ ਜੁੜ ਜਾਊਗੀ, ਪਰ ਹੁਣ ਅੱਗੇ ਨਾਲ ਫਰਕ ਹੈਗਾ।
ਅੱਗੇ ਨਾਲੋਂ ਫਰਕ ਹੈ।
ਹਾਂ।
ਤੁਹਾਡੇ ਘਰ ਪਰਿਵਾਰ ਦੇ ਕਿੱਥੇ ਹੈ?
ਜੇ ਘਰ ਪਰਿਵਾਰ ਨਹੀਂ ਹੈਗਾ, ਮਾਰ ਗੋਲੀ ਹੈ ਤਾਂ।
ਸੜਕ ਤੇ ਹੀ ਰਹਿੰਦੇ ਹੋ?
ਹਾਂ, ਫਿਰ ਤੇਰੇ ਮੂਹਰੇ ਜਿੱਥੇ ਤੂੰ ਤੂੰ ਲੈ ਕੇ ਆਇਆ ਸੀ।
ਹਾਂ, ਹੱਟੀ ਦੇ ਮੂਹਰੇ?
ਹਾਂ, ਉਹ ਉੱਥੇ ਹੀ ਛੱਡ ਕੇ ਆਉਣਾ।
ਅੱਛਾ, ਤੇ ਅਹ, ਉੱਥੇ ਹੀ ਛੱਡ ਕੇ ਆਉਣਾ। ਆ ਆ ਠੀਕ ਹੋ ਜਾਏ ਇੱਕ ਵਾਰੀ ਕੁਝ ਮਹੀਨੇ। ਆ ਮਾਸ ਟੱਕਰ ਇੱਕ ਵੱਡੇ ਹੋਏ ਭੈਣ ਜੀ।
हाँ जी, हाँ जी।
ਤੇ ਉੱਥੇ ਉਹਨੇ ਸਾਰੇ ਬੰਦੇ ਜਾਣਦੇ ਆ।
ਕੋਈ ਨਹੀਂ ਮਾਤਾ, ਪਹਿਲਾਂ ਤੁਹਾਡਾ ਬਚ ਜੇ, ਸਾਰਾ ਕੁੱਤਿਆਂ ਨੇ ਵੱਢ ਕੇ ਮੂੰਹ ਪਾੜਤਾ।
ਉਹ ਜਿੱਥੇ ਦੇਖਿਆ ਨੀ ਪੌੜੀ ਦਾ ਮੰਦਰ, ਪੌੜੀ ਪੌੜੀ ਦਾ ਮੰਦਰ ਦੇਖਿਆ ਨਾ, ਉੱਥੇ ਹੀ ਰਹਿੰਦੀ ਹਾਂ।
ਹੈਂ? ਹਾਂ ਹਾਂ, ਸੜਕ ਤੇ ਹੀ ਰਹਿ ਰਹੇ ਇੰਨੇ ਸਾਲ ਤੋਂ।
ਹਾਂ।
ਇਹਨਾਂ ਨੂੰ ਆਸਰਾ ਦਿੱਤਾ ਜਾ ਸਕਦਾ ਜੇ ਤੁਸੀਂ ਵੀਡੀਓ ਸ਼ੇਅਰ ਕਰਕੇ ਲੋਕਾਂ ਤੱਕ ਪਹੁੰਚਾਓ, ਹਨਾ। ਕਈ ਵਾਰ ਅਸੀਂ ਬਹੁਤ ਸਾਰੇ ਅ, ਦੇਖਦੇ ਕਿ ਅਸੀਂ ਅ, ਸੜਕ ਤੇ ਪਿਆ ਹੁੰਦਾ ਕੋਈ ਬਹੁਤ ਦਰਦਨਾਕ ਹਾਲਾਤ ਦੇ ਵਿੱਚ, ਅਸੀਂ ਉਹਦੀ ਮਦਦ ਕਰਨਾ ਚਾਹੁੰਦੇ ਹਾਂ, ਪਰ ਪਤਾ ਨਹੀਂ ਹੁੰਦਾ ਕਿਵੇਂ ਕਰੀਏ, ਹਨਾ। ਜੇ ਤੁਹਾਡੇ ਕੋਲ ਸਾਡੇ ਵੀਡੀਓਜ਼ ਪਹੁੰਚ ਰਹੇ ਆ, ਅੱਗੇ ਸ਼ੇਅਰ ਕਰੋਗੇ, ਬਹੁਤ ਸਾਰੇ ਲੋਕਾਂ ਦੀ ਮਦਦ ਹੋ ਜਾਂਦੀ। ਪਲੀਜ਼ ਸਾਡੀ ਮਦਦ ਕਰਿਓ, ਉਹਨਾਂ ਲੋਕਾਂ ਦੀ ਮਦਦ ਕਰਿਓ ਸਾਡੇ ਤੱਕ ਪਹੁੰਚਣ ਦੇ ਵਿੱਚ। ਪਿੰਡ ਮਦਰਹੇੜੀ, ਖਰੜ ਦੇ ਨੇੜੇ, ਜ਼ਿਲ੍ਹਾ ਮੋਹਾਲੀ ਦੇ ਵਿੱਚ, ਹਨਾ। ਮਾਤਾ ਦਾ ਸੇਵਾ ਸਹਿਯੋਗ ਚੱਲ ਰਿਹਾ। ਭੈਣ ਜੀ, ਅ, ਠੀਕ ਹੋ ਜਾਣਗੇ?
हाँ जी, बंद हो जाता है।
ਉਹ ਐਸੀ ਜਗ੍ਹਾ ਲਗਾਈ ਜਿੱਥੇ ਮੂੰਹ ਖੁੱਲ੍ਹਾ ਖੁੱਲ ਜਾਵੇ, ਮੂੰਹ ਨਹੀਂ ਖੁੱਲਦਾ।
एक मिनट, एक मिनट, वो कर रही हूँ, उसी के लिए कर रही हूँ कुछ।
ਪਾਣੀ ਦੇ ਦੋ।
पानी दे देते आंटी।
ਇਹ ਨਾ।